ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਵੀ ਜੋ ਤੁਹਾਡੇ ਨਾਲ ਜੁੜੇ ਹਨ, ਹਨਾ, ਉਹ ਸਾਡੇ ਨਾਲ ਵੀ ਜੁੜਨ। ਤੇ ਅੱਜ ਆਪਾਂ ਆਪਣੇ ਬੁਟੀਕ ਤੇ ਜੋ ਸੂਟ ਰੈਡੀ ਹੋਏ ਨੇ ਉਹ ਤੁਹਾਨੂੰ ਦਿਖਾਉਣੇ ਆ ਜੀ। ਕੁਝ ਫੁਲਕਾਰੀ ਦਾ ਇੱਕ ਸੂਟ ਰੈਡੀ ਕੀਤਾ ਆਪਾਂ ਨੇ, ਉਹ ਯੂ ਐਸ ਏ ਦਾ ਔਡਰ ਸੀਗਾ ਆਪਣੇ ਕੋਲ ਤੇ ਉਹ ਆਪਾਂ ਨੂੰ ਤੁਹਾਨੂੰ ਦਿਖਾਉਣੇ ਹੈਗੇ ਆ। ਤੇ ਜੋ ਬੁਟੀਕ ਦੇ ਹੋਰ ਸੂਟ ਰੈਡੀ ਹੋਏ ਆ, ਸਟਿਚ ਕੀਤੇ ਆ, ਉਹ ਅੱਜ ਹੀ ਹੋਏ ਆ ਜੀ, ਕੱਲ੍ਹ ਭੇਜਣੇ ਆ ਸੂਟ। ਤੇ ਬਸ ਆਪਣੇ ਕੋਲੇ ਉਹ ਸੂਟ ਸੀ ਦੋ ਥੋੜ੍ਹੇ ਜਿਹੇ ਸੀਗੇ ਤੇ ਮੈਂ ਕਿਹਾ ਚੱਲ ਆਪਾਂ ਦਿਖਾ ਦਿੰਦੇ ਹਾਂ, ਹਨਾ। ਤਾਂ ਮੇਨ ਮਕਸਦ ਸਾਡਾ ਫੁਲਕਾਰੀ ਵਾਲਾ ਸੂਟ ਦਿਖਾਉਣ ਦਾ ਹੀ ਸੀਗਾ, ਕਿਉਂਕਿ ਉਹ ਦੀਦੀ ਨੇ ਕਿਹਾ ਸੀਗਾ ਕਿ ਜਦੋਂ ਮੇਰਾ ਸੂਟ ਤੁਸੀਂ ਪਾਰਸਲ ਲਾਇਆ ਵੀ ਉਸ ਤੋਂ ਪਹਿਲਾਂ ਵੀਡੀਓ ਜ਼ਰੂਰ ਪਾ ਦਿਓ ਨਾ, ਕਹਿੰਦੇ ਮੈਨੂੰ ਵਧੀਆ ਲੱਗਦਾ। ਤੇ ਉਹਨਾਂ ਕਰਕੇ ਆਪਾਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ। ਆਪਾਂ ਦਿਖਾਉਣੇ ਆ ਉਹ ਸੂਟ। ਇੱਕ ਆਪਣਾ ਇਹ ਵਾਲਾ ਸੂਟ ਰੈਡੀ ਕੀਤਾ ਸੀ ਆਪਾਂ ਨੇ, ਜੋ ਪਹਿਲਾ ਸੂਟ ਆ ਤੁਹਾਨੂੰ ਦਿਖਾਉਣ ਲੱਗੇ। ਇਹ ਸਿਲਕ ਪਸ਼ਮੀਨੇ ਤੇ ਹੈ। ਅਸੀਂ ਤੁਹਾਨੂੰ ਫੋਟੋ ਜ਼ਰੂਰ ਲਾਵਾਂਗੇ ਨਾ ਡਿਜ਼ਾਈਨ ਦੀ, ਤਾਂ ਕਿ ਫਿਰ ਨਾ ਭੈਣਾਂ ਨੂੰ ਪਤਾ ਲੱਗ ਜਾਂਦਾ ਸਟਿਚਿੰਗ ਦਾ, ਹਨਾ, ਵੀ ਇਹ ਕਿੱਦਾਂ ਸਟਿਚਿੰਗ ਹੋਇਆ, ਜਦੋਂ ਕਿੱਥੇ ਫਲਾਵਰ ਕਿਹੜਾ ਆਊਗਾ, ਕਿੱਦਾਂ ਆਊਗਾ। ਦੇਖੋ ਜੀ, ਇਹ ਵਾਲਾ ਘੇਰੇ ਤੇ ਹੈ, ਇਹ ਫਲਾਵਰ ਦੋਨੇ ਘੇਰੇ ਤੇ ਹੈ। ਇਹ ਇਸ ਤਰ੍ਹਾਂ ਦੇ ਲੌਂਗ ਪੈਨਲ ਹੈ, ਦੇਖੋ ਸੈਂਟਰ ਪੈਨਲ ਆ ਗਿਆ ਤੇ ਇਹ ਵਾਲੇ ਘੇਰੇ ਤੇ ਫਲਾਵਰ ਆ ਗਏ ਤੇ ਇਸ ਤਰ੍ਹਾਂ ਹੀ ਇਹਦੀ ਬਾਜੂ ਤੇ ਹੈ। ਜੇ ਤੁਸੀਂ ਪੌਂਚੇ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਪੌਂਚੇ ਤੇ ਵੀ ਕਰਵਾ ਸਕਦੇ ਹੋ, ਪਰ ਉਹਨਾਂ ਨੇ ਦੀਦੀ ਨੇ ਸਕਿਪ ਕਰਵਾਏ ਆ ਪੌਂਚੇ ਤੇ। ਦੇਖੋ, ਇਹ ਵਾਲਾ ਇਹਦੇ ਬਾਜੂ ਤੇ ਫਲਾਵਰ ਆ ਗਿਆ। ਹਾਂਜੀ, ਤੁਸੀਂ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਸਫਾਈ ਵਾਲਾ ਕੰਮ ਹੈ। ਇਹ ਸਿਲਕ ਪਸ਼ਮੀਨੇ ਤੇ ਹੈ ਜੀ, ਕਿਉਂਕਿ ਬਾਹਰ ਤਾਂ ਤੁਹਾਨੂੰ ਹੈ ਨਾ ਸਰਦੀ ਦਾ ਮੌਸਮ ਹੀ ਰਹਿੰਦਾ, ਜ਼ਿਆਦਾ ਗਰਮੀ ਨਹੀਂ ਪੈਂਦੀ, ਇਸ ਕਰਕੇ ਫਿਰ ਉਹਨਾਂ ਨੇ ਸਟਿਚ ਕਰਵਾਉਣਾ ਸੀਗਾ। ਤੇ ਇਹ ਵਾਲਾ ਸੂਟ ਦੇਖੋ ਆਪਾਂ ਅੱਜ ਹੀ ਰੈਡੀ ਕੀਤਾ ਇਹ, ਤੇ ਆਪਾਂ ਕੱਲ੍ਹ ਪਾਰਸਲ ਲਾਉਣਾ। ਅਨਸਟਿਚ ਹੀ ਮੰਗਵਾਇਆ, ਦੀਦੀ ਨੇ ਕਹਿੰਦੇ ਸੀ ਅਨਸਟਿਚ ਹੀ ਭੇਜ ਦਿਓ ਤੁਸੀਂ। ਉਹਨਾਂ ਦੇ ਚਾਰ ਪੰਜ ਸੂਟ ਸੀਗੇ, ਕੁਛ ਤਾਂ ਆਪਾਂ ਪਹਿਲਾਂ ਉਹਨਾਂ ਦੇ ਰਿਸ਼ਤੇਦਾਰ ਆਏ ਹੋਏ ਸੀ, ਉਹਨਾਂ ਨੂੰ ਫੜਾਤੇ ਸੀਗੇ ਤੇ ਕੁਛ ਇਹ ਆਪਾਂ ਹੁਣ ਰੈਡੀ ਕੀਤੇ ਹੈਗੇ ਆ। ਤੇ ਦੇਖੋ ਜੀ, ਇਹ ਪਹਿਲਾ ਸੂਟ ਹੈ। ਜੇ ਤੁਸੀਂ ਕਿਸੇ ਭੈਣ ਨੇ ਕਰਵਾਉਣਾ ਹੈ ਇਹ ਵਾਲਾ ਸੂਟ ਤਾਂ ਤੁਸੀਂ ਸਾਡੇ ਤੋਂ ਇੱਦਾਂ ਦਾ ਕੰਮ ਕਰਵਾ ਸਕਦੇ ਹੋ ਜੀ। ਦੇਖੋ, ਇਸ ਤਰ੍ਹਾਂ ਆਪਾਂ ਇਹ ਮਹਿਰੂਨ ਕਲਰ ਹੈ ਦਾ ਵੇਸ ਮਹਿਰੂਨ ਕਲਰ ਦਾ ਸੀ ਸੂਟ ਦਾ, ਤੇ ਆਪਾਂ ਇਸ ਤਰ੍ਹਾਂ ਇਹਦੇ ਲੈਮਨ ਕਲਰ ਦਾ ਵਿੱਚ ਥਰੈਡ ਯੂਜ ਕੀਤਾ ਤੇ ਫਰੋਜੀ ਤੇ ਥੋੜ੍ਹਾ ਜਿਹਾ ਡਾਈ ਡਾਰਕ ਐਂਡ ਡਰਾਈ ਕਲਰ ਦੇਖੋ ਸ਼ੇਡ ਬਣਾਇਆ ਉਹਦਾ, ਤੇ ਬਹੁਤ ਸੋਹਣਾ ਕੰਟਰਾਸਟ ਹੈ ਇਹਦਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ ਵਾਲਾ। ਹਾਂਜੀ, ਅਗਲੇ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇੱਕ ਇਹ ਵਾਲੇ ਸੂਟ ਆਪਣੇ ਜਾਮ ਕਾਟਨ ਤੇ ਰੈਡੀ ਕੀਤੇ ਆਪਾਂ ਨੇ। ਇਹ ਆਪਣੀ ਸ਼ਾਪ ਤੇ ਕਰਕੇ ਰੱਖੇ ਜੀ ਆਪਾਂ। ਜੇ ਕੋਈ ਭੈਣ ਇਹਨੂੰ ਬਾਏ ਕਰਨਾ ਚਾਹੁੰਦੀ ਹੈ ਤਾਂ ਤੁਸੀਂ ਕਰ ਸਕਦੇ ਹੋ ਜੀ। ਜਾਮ ਕਾਟਨ ਔਰੇਂਜ ਕਲਰ ਹੈ, ਲਾਈਟ ਔਰੇਂਜ ਕਲਰ, ਮਿੱਠਾ ਜਿਹਾ ਔਰੇਂਜ ਕਲਰ ਨਹੀਂ ਹੁੰਦਾ, ਉਹ ਵਾਲਾ ਔਰੇਂਜ ਕਲਰ ਹੈ। ਤੇ ਦੇਖੋ, ਇਸ ਤਰ੍ਹਾਂ ਦੇ ਸਾਰੇ ਸ਼ਰਟ ਤੇ ਬੂਟੀ ਹੈਗੀ ਹੈ, ਫਰੋਜੀ ਕਲਰ ਦਾ ਕੰਟਰਾਸਟ ਦਿੱਤਾ ਵਾ, ਸਾਰੇ ਸ਼ਰਟ 'ਚ ਬੂਟੀ ਹੈ ਤੇ ਇਸ ਤਰ੍ਹਾਂ ਦੇ ਘੇਰੇ ਤੇ ਇਦਾਂ ਦਾ ਦੇਖੋ ਇਹ ਵੇਲ ਬਣੀ ਹੋਈ ਹੈ। ਇਹ ਜਰੀ ਇਹ ਜਰੀ ਆ ਗਿਆ, ਜਰੀ ਦਾ ਕੰਮ ਆ ਗਿਆ ਤੇ ਫਰੋਜੀ ਕਲਰ ਦਾ ਤੇ ਗ੍ਰੀਨ ਕਲਰ ਦਾ ਦੇਖੋ ਕੰਟਰਾਸਟ ਹੈਗਾ, ਜਰੀ ਦਾ ਕੰਮ ਆ ਗਿਆ ਨਾਲ। ਇਸੇ ਤਰ੍ਹਾਂ ਹੀ ਇਹਦੀ ਬਾਜੂ ਤੇ ਬਣਿਆ ਹੋਇਆ ਡਿਜ਼ਾਈਨ।
ਹਾਂਜੀ, ਇਹ ਵਾਲਾ ਇਹਦੀ ਬਾਜੂ ਤੇ ਆ ਗਿਆ। ਦੇਖੋ, ਬਹੁਤ ਸੋਹਣਾ ਕੰਟਰਾਸਟ ਹੈ ਤੇ ਬਹੁਤ ਸੋਹਣਾ ਜਾਮ ਕਾਟਨ ਦਾ ਸਟੱਫ ਹੈ। ਤੁਸੀਂ ਲਾਈਨਿੰਗ ਲਵਾਉਣੀ ਹੈ ਹਨਾ, ਲਾਈਨਿੰਗ ਵੀ ਲਵਾ ਸਕਦੇ ਹੋ ਤੇ ਜੇ ਵਿਦਆਊਟ ਲਾਈਨਿੰਗ ਤੋਂ ਬਣਾਉਣਾ, ਵਿਦਆਊਟ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ। ਵਧੀਆ ਵਾਲਾ ਸਟੱਫ ਹੈ। ਦੇਖੋ, ਇਸ ਤਰ੍ਹਾਂ ਦੀ ਬਾਜੂ ਤੇ ਡਿਜ਼ਾਈਨ ਆ ਗਿਆ ਤੇ ਇਸ ਤਰ੍ਹਾਂ ਦੇ ਘੇਰੇ ਤੇ ਆ ਗਈ ਵੇਲ ਤੇ ਇਸ ਤਰ੍ਹਾਂ ਦੀ ਬੂਟੀ ਆ ਗਈ, ਦੇਖੋ ਸਾਰੀ ਸ਼ਰਟ ਦੇ ਵਿੱਚ। ਹਾਂਜੀ, ਜੇ ਕੋਈ ਭੈਣ ਇਹ ਵਾਲਾ ਸੂਟ ਬਾਏ ਕਰਨਾ ਚਾਹੁੰਦੀ ਹੈ ਤੇ ਹਜ਼ਾਰ ਰੁਪਏ ਦਾ ਸੂਟ ਹੈ ਜੀ, ਇੱਕ ਹਜ਼ਾਰ ਰੁਪਏ ਦਾ ਸੂਟ ਹੈ ਜਾਮ ਕਾਟਨ ਦਾ। ਤੁਹਾਨੂੰ ਪਤਾ ਹੈ ਨਾ, ਜਾਮ ਕਾਟਨ ਦਾ ਆਪਾਂ ਪਲੇਨ ਸੂਟ ਲੈਂਦੇ ਹਾਂ ਤਾਂ ਛੇ ਸੌ ਤੋਂ ਘੱਟ ਨਹੀਂ ਆਉਂਦਾ ਜੀ ਪੰਜ ਮੀਟਰ। ਤੇ ਦੇਖੋ, ਵਧੀਆ ਵਰਕ ਹੋਇਆ ਵਾ, ਪੂਰੀ ਸਫਾਈ ਵਾਲਾ ਕੰਮ ਹੈ, ਜਰੀ ਯੂਜ਼ ਕੀਤੀ ਹੋਈ ਹੈ ਵਿੱਚ ਤੇ ਇਹ ਹਜ਼ਾਰ ਰੁਪਏ ਦਾ ਸੂਟ ਹੈ। ਜੇ ਕੋਈ ਭੈਣ ਦੁਪੱਟਾ ਨਾਲ ਲੈਣਾ ਚਾਹੁੰਦੇ ਆ ਤਾਂ ਤੁਸੀਂ ਦੁਪੱਟਾ ਸਾਨੂੰ ਦੱਸ ਸਕਦੇ ਹੋ ਹਨਾ, ਤੁਸੀਂ ਕਿਹੜਾ ਨਾਲ ਲੈਣਾ ਚਾਹੁੰਦੇ ਹੋ ਦੁਪੱਟਾ, ਜਾਂ ਪਿਓਰ ਦਾ ਦੁਪੱਟਾ ਲੈਣਾ ਜਾਂ ਕੋਈ ਵੀ ਪਸ਼ਮ ਦਾ ਸੋਰੀ ਚਨੂਨ ਦਾ ਦੁਪੱਟਾ ਲੈਣਾ ਜਾਂ ਬਰਬਰੀ ਦਾ ਦੁਪੱਟਾ ਲੈਣਾ, ਕੋਈ ਵੀ ਦੁਪੱਟਾ ਤੁਸੀਂ ਇਹਦੇ ਨਾਲ ਐਡ ਕਰਵਾਉਣਾ ਤਾਂ ਤੁਸੀਂ ਆਪਣੀ ਮਨਪਸੰਦ ਦਾ ਦੁਪੱਟਾ ਕਰਵਾ ਸਕਦੇ ਹੋ। ਬਹੁਤ ਸੋਹਣਾ ਕੰਟਰਾਸਟ ਹੈ ਤੇ ਬਹੁਤ ਸੋਹਣਾ ਕਲਰ ਹੈ। ਹਾਂਜੀ, ਅਗਲਾ ਸੂਟ ਹੈ। ਹਾਂ ਹਾਂਜੀ, ਇਹ ਨਾ ਵੀਡੀਓ 'ਚ ਥੋੜ੍ਹਾ ਜਿਹਾ ਯੈਲੋ ਕਲਰ ਜਾ ਰਿਹਾ, ਇਹ ਔਰੇਂਜ ਸ਼ੇਡ ਹੈ, ਮਿੱਠਾ ਜਿਹਾ ਔਰੇਂਜ ਕਲਰ ਹੁੰਦਾ ਨਾ ਜਿਹੜਾ, ਐਵੇਂ ਨਹੀਂ ਜਿਵੇਂ ਉਹ ਸੰਤਰੀ ਸੰਤਰੀ ਜਿਹਾ ਹੁੰਦਾ ਵਾ, ਉਹ ਵਾਲਾ ਨਹੀਂ ਗਾ, ਮਿੱਠਾ ਜਿਹਾ ਔਰੇਂਜ ਕਲਰ ਹੁੰਦਾ ਨਾ, ਉਹ ਵਾਲਾ ਕਲਰ ਹੈਗਾ। ਹਾਂਜੀ, ਇੱਕ ਅਗਲਾ ਇੱਕ ਆਪਣਾ ਮਜੈਂਟਾ ਕਲਰ ਦਾ ਸੂਟ ਹੈ। ਦੇਖੋ, ਇਹ ਵਾਲਾ ਸੇਮ ਵਰਕ 'ਚ ਤੇ ਸੇਮ ਫੈਬਰਿਕ ਜਾਮ ਕਾਟਨ ਤੇ ਇੱਕ ਇਹ ਵਾਲਾ ਸੂਟ ਰੈਡੀ ਹੋਇਆ ਮਜੈਂਟਾ ਕਲਰ। ਦੇਖੋ, ਇਹ ਵਾ ਇਹ ਸੂਟ ਵੀ ਬਹੁਤ ਸੋਹਣਾ ਹੈ। ਦੇਖੋ, ਇਹਦੇ ਵਿੱਚ ਵੀ ਫਰੋਜੀ ਤੇ ਸਕਿਨ ਕਲਰ, ਉਹਦੇ ਵਿੱਚ ਇਹ ਵਾਲੀ ਜਰੀ ਯੂਜ਼ ਕੀਤੀ ਹੋਈ ਸੀ, ਇਹਦੇ ਵਿੱਚ ਥਰੈਡ ਹੀ ਲਗਾਇਆ ਵਾ। ਦੇਖੋ, ਇਹਦੇ ਵਿੱਚ ਥਰੈਡ ਯੂਜ਼ ਕੀਤਾ ਵਾ, ਉਹ 'ਚ ਜਰੀ ਯੂਜ਼ ਕੀਤੀ ਸੀ। ਲਾਈਟ ਫਰੋਜੀ ਕਲਰ ਤੇ ਡਾਰਕ ਫਰੋਜੀ ਕਲਰ ਦਾ ਕੰਟਰਾਸਟ ਹੈ ਜੀ। ਦੇਖੋ, ਤੇ ਬਹੁਤ ਸੋਹਣਾ ਕਲਰ ਹੈ। ਉਸੇ ਤਰ੍ਹਾਂ ਇਹਦੇ ਵਿੱਚ ਵੀ ਬੂਟੀਆਂ ਆ ਗਈਆਂ ਨਾ ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ ਜੀ ਅਸੀਂ। ਜੇ ਕਿਸੇ ਭੈਣ ਕੋਈ ਭੈਣ ਪਿਓਰ ਦਾ ਦੁਪੱਟਾ ਹਟਾ ਕੇ ਕੋਈ ਹੋਰ ਦੁਪੱਟਾ ਲਾਉਣਾ ਚਾਹੁੰਦੀ ਹੈ ਨਾ, ਤਾਂ ਤੁਸੀਂ ਦੁਪੱਟਾ ਇਹ ਹਟਾ ਸਕਦੇ ਹੋ। ਕੋਈ ਚਨੂਨ ਦਾ ਜਾਂ ਕਿਸੇ ਵੀ ਫੈਬਰਿਕ 'ਤੇ ਤੁਸੀਂ ਦੁਪੱਟਾ ਲੈ ਸਕਦੇ ਹੋ ਇਹਦੇ ਨਾਲ ਨਾ, ਤੇ ਇਹ ਵਾਲਾ ਦੁਪੱਟਾ ਤੁਸੀਂ ਕੱਢ ਵੀ ਸਕਦੇ ਹੋ। ਜੇ ਤੁਸੀਂ ਪਿਓਰ ਦਾ ਦੁਪੱਟਾ ਹੀ ਨਾਲ ਲਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਬਾਰਾਂ ਸੌ ਦਾ ਸੂਟ ਪਊਗਾ ਜੀ, ਤੇ ਜੇ ਤੁਸੀਂ ਮਤਲਬ ਵਿਦਆਊਟ ਦੁਪੱਟੇ ਤੋਂ ਲੈਣਾ ਚਾਹੁੰਦੇ ਹੋ ਤਾਂ ਹਜ਼ਾਰ ਰੁਪਏ ਦਾ ਸੂਟ ਹੈ। ਇੱਕ ਇਹਦੇ ਵਿੱਚ ਕਲਰ ਮਜੰਟਾ ਆ ਗਿਆ ਤੇ ਇੱਕ ਇਹ ਵਾਲਾ ਔਰੇਂਜ ਕਲਰ ਆ ਗਿਆ ਹੈ ਨਾ। ਤੇ ਜੇ ਕਿਸੇ ਭੈਣ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ ਜੀ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇਹ ਦੇਖੋ, ਇਹ ਵਾਲਾ ਫੁਲਕਾਰੀ ਵਾਲਾ ਸੂਟ ਆ ਜਿਹੜਾ ਆਪਾਂ ਰੈਡੀ ਕੀਤਾ। ਇਹ ਹਜੇ ਕੱਲ੍ਹ ਪ੍ਰੈਸ ਵਾਸਤੇ ਜਾਣਗੇ, ਸੂਟ ਪ੍ਰੈਸ ਕਰਨ ਵਾਲੇ ਆ ਇਹ। ਫਿਰ ਪਤਾ ਕੀ ਹੈ, ਮੈਂ ਤਾਂ ਪਹਿਲਾਂ ਵੀਡੀਓ ਬਣਾ ਰਹੀ ਹਾਂ ਵੀ ਜਦੋਂ ਪ੍ਰੈਸ ਹੋ ਗਏ ਨਾ, ਫਿਰ ਉਹ ਮਤਲਬ ਅਖਬਾਰ ਅਖਬਾਰ ਅਖਬੂਰ ਰੱਖ ਕੇ ਵਿੱਚ ਸੈਟਿੰਗ ਕਰ ਦਾਂਗੇ ਨਾ, ਪੇਪਰ ਪੂਪਰ ਰੱਖ ਕੇ, ਤੇ ਤਾਂ ਕਰਕੇ ਫਿਰ ਬਾਅਦ 'ਚ ਖਰਾਬ ਹੋ ਜਾਂਦੇ। ਜਦੋਂ ਆਪਾਂ ਤੈਅ ਖੋਲ੍ਹ ਦਿੰਦੇ ਹਾਂ ਕੱਪੜੇ ਦੀ ਹੈ ਨਾ, ਤਾਂ ਖਰਾਬ ਹੋ ਜਾਂਦਾ, ਦੂਰ ਜਾਣਾ, ਫਿਰ ਸਾਨੂੰ ਐਂ ਵੀ ਵਧੀਆ ਹੈ ਨਾ ਉਹ ਫਿਨਿਸ਼ਿੰਗ ਨਾਲ ਹੀ ਭੇਜੀਏ ਅਗਲੇ ਦਾ। ਇਸ ਕਰਕੇ ਆਪਾਂ ਪਹਿਲਾਂ ਵੀਡੀਓ ਬਣਾਤੀ ਹੈਗੀ ਪ੍ਰੈਸ ਕਰਨ ਤੋਂ। ਦੇਖੋ, ਇਸ ਤਰ੍ਹਾਂ ਇਹਦੇ ਬਾਰਡਰ ਆ ਗਿਆ ਜੀ ਘੇਰੇ 'ਤੇ, ਤੇ ਇਸ ਤਰ੍ਹਾਂ ਇਹਦੇ ਵਿੱਚ ਬੂਟੀ ਬਣਾਈ ਆਪਾਂ ਨੇ, ਸਾਰੇ ਸ਼ਰਟ ਦੇ ਵਿੱਚ ਬੂਟੀ ਆ ਗਈ ਤੇ ਇਹ ਲੌਂਗ ਪੈਨਲ ਆ ਗਿਆ। ਦੇਖੋ, ਇਸ ਤਰ੍ਹਾਂ ਇਹ ਬਾਜੂ ਦਾ ਡਿਜ਼ਾਈਨ ਸੀਗਾ ਜੀ, ਉਹੀ ਆਪਾਂ ਨੇ ਲੌਂਗ ਪੈਨਲ ਬਣਾਤਾ। ਦੇਖੋ, ਨੈਕ ਦੇ ਉੱਪਰ ਤੱਕ ਆ ਗਿਆ ਇਹ, ਤੇ ਇਸ ਤਰ੍ਹਾਂ ਆਪਾਂ ਇਹਦੇ ਡਬਲ ਕਲਰ ਪਾਈਪਿੰਗ ਦਿੱਤੀ ਹੈ। ਦੇਖੋ, ਇਸ ਫਿਨਿਸ਼ਿੰਗ ਪੱਟੀ ਨਾਲ ਇਸ ਤਰ੍ਹਾਂ ਆਪਾਂ ਨੇ ਪਾਈਪਿੰਗ ਦਿੱਤੀ ਹੈਗੀ ਹੈ। ਦੇਖੋ, ਡਬਲ ਹੈਗੀ ਹੈ।
ਗੋ ਸਕਿਨ ਇਹਦੀ ਹੈਗੀ ਹੈ ਆਫ ਵਾਈਟ ਅਤੇ ਮਹਿਰੂਨ ਕਲਰ ਦੀ ਪਾਈਪਿੰਗ ਦਿੱਤੀ ਹੈ ਤੇ ਇਸ ਤਰ੍ਹਾਂ ਇਹਦੀ ਬਾਜੂ ਤੇ ਡਿਜ਼ਾਈਨ ਆ ਗਿਆ। ਇਹ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ ਸ਼ਰਟ ਇਹ ਵਾਲਾ, ਤੇ ਉਹਨਾਂ ਨੇ ਵਿੱਚ ਇਹਦੇ ਵਰਕ ਥੋੜ੍ਹਾ ਜਿਹਾ ਹੋਰ ਐਡ ਕਰਵਾ ਲਿਆ। ਹਾਂਜੀ, ਉਹ ਬੋਟਮ ਉਹਨਾਂ ਨੇ ਜਿਹੜੀ ਇਹਦੇ ਨਾਲ ਚੰਦੇਰੀ ਦੀ ਲੱਗੀ ਹੋਈ ਸੀ, ਉਹਨਾਂ ਨੇ ਹਟਾ ਤੀ, ਇਹਦੇ ਨਾਲ ਆਪਾਂ ਸੇਮ ਫੈਬਰਿਕ ਦੀ ਬੋਟਮ ਕਰਤੀ ਹੈਗੀ ਹੈ। ਤੇ ਇਸ ਤਰ੍ਹਾਂ ਵੇਖੋ, ਇਹਦੇ ਆਪਾਂ ਸੈਂਟਰ ਪੈਨਲ ਕਰਤਾ ਤੇ ਉੱਪਰ ਬੂਟੀ ਕਰਤੀ। ਪਹਿਲਾਂ ਜਦੋਂ ਆਪਾਂ ਤੁਹਾਨੂੰ ਵੀਡੀਓ 'ਚ ਸ਼ਰਟ ਦਿਖਾਇਆ ਸੀ ਨਾ, ਸੂਟ ਦਿਖਾਇਆ ਸੀਗਾ ਇਹ ਵਾਲਾ ਰੈਡੀ ਕੀਤਾ ਫੁਲਕਾਰੀ ਵਾਲਾ, ਤਾਂ ਉਦੋਂ ਇਹਦੇ ਇੱਕ ਬਾਰਡਰ 'ਤੇ ਸੀ ਬਸ, ਘੇਰੇ 'ਤੇ ਸੀ ਤੇ ਆਹ ਵਾਲੀ ਬਾਜੂ ਸੀਗੀ, ਤੇ ਉਹਨਾਂ ਨੇ ਇਹਦੇ ਵਿੱਚ ਇਹ ਵਾਲਾ ਵਰਕ ਐਡ ਕਰਵਾਇਆ ਵਾ। ਕਹਿੰਦੇ ਵੀ ਫੁੱਲ ਹੈਵੀ ਸੂਟ ਬਣਾਉਣਾ। ਇਸ ਤਰ੍ਹਾਂ ਆਪਾਂ ਇਹਦਾ ਨੈਕ ਦੇਖੋ, ਇਸ ਤਰ੍ਹਾਂ ਨੈਕ ਰੱਖਿਆ ਵਾ, ਗੋਲ ਨੈਕ ਰੱਖਿਆ ਵਾ, ਤੇ ਗਲੇ ਨੈਕ 'ਤੇ ਵੀ ਆਪਾਂ ਇਸ ਤਰ੍ਹਾਂ ਦੇਖੋ ਫਿਨਿਸ਼ਿੰਗ ਪੱਟੀ ਲਗਾ ਕੇ, ਡਬਲ ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ ਨੈਕ ਨੂੰ ਡਿਜ਼ਾਈਨ ਕੀਤਾ ਵਾ। ਤੇ ਇਸ ਤਰ੍ਹਾਂ ਇਹਦੀ ਬੋਟਮ ਆ ਗਈ। ਹਾਂਜੀ, ਇਹ off off white colour ਦੀ ਬੋਟਮ ਹੈ ਇਹਦੀ, ਤੇ ਇਹਦੇ ਬੋਟਮ ਦੇ ਇਹਦੇ ਪੌਂਚੇ 'ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕੀਤਾ ਵਾ। ਇਹਦੇ ਵੀ ਨੀਚੇ ਆਪਾਂ ਡਬਲ ਪਾ ਦਿੱਤੀ ਹੈਗੀ ਹੈ, ਪਾਈਪਿੰਗ ਦਿੱਤੀ ਹੈਗੀ ਹੈ ਫਿਨਿਸ਼ਿੰਗ ਪੱਟੀ ਨਾਲ ਹੀ। ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਇਹਦੀ ਕਰਨਾ, ਹਜੇ ਇਹਦੀ ਸੈਟਿੰਗ ਕਰਨੀ ਹੈ। ਤੇ ਇਸ ਤਰ੍ਹਾਂ ਇਹਦੀ ਪਾਈਪਿੰਗ ਦਿੱਤੀ ਹੈ। ਉੱਪਰ ਆਪਾਂ ਇਹਦੇ ਸੀਨ ਨਹੀਂ ਲਗਾਈ, ਤੁਰਪਾਈ ਨਾਲ ਹੀ ਕੀਤਾ ਵਾ, ਕਿਉਂਕਿ ਜੇ ਸੀਨ ਲਾਉਂਦੇ ਤਾਂ ਵਿੱਚ ਇਹਦੀ ਸੀਨ ਦਿਖਣੀ ਸੀਗੀ ਜੀ, ਵਰਕ ਦੇ ਉੱਪਰ ਦੀ ਸੀਨ ਜਾਣੀ ਸੀ ਹੈ ਨਾ, ਫਿਰ ਉਹ ਚੰਗੀ ਸੋਹਣੀ ਨਹੀਂ ਲੱਗਦੀ ਵੀ, ਗੰਦਾ ਲੱਗਦਾ। ਤੇ ਇਸ ਕਰਕੇ ਆਪਾਂ ਇਹਦੇ ਤੁਰਪਾਈ ਕੀਤਾ ਪੌਂਚੇ 'ਤੇ। ਹਾਂਜੀ, ਉਹਨਾਂ ਨੇ ਪੌਂਚਾ ਰਖਵਾਇਆ ਸੀਗਾ ਢਾਈ ਇੰਚ, ਸੋਰੀ ਤਿੰਨ ਇੰਚ ਚੌੜਾ ਰਖਵਾਇਆ ਪੌਂਚਾ, ਇੰਨੀ ਬੁਕਰਮ ਪਾਈ ਹੋਈ ਹੈ ਇਹਦੇ। ਹਾਂਜੀ, ਤੇ ਇਹ ਇਹਦੇ ਨਾਲ ਆਪਾਂ ਫੁਲਕਾਰੀ ਰੈਡੀ ਕੀਤੀ ਵੀ ਹੈ। ਦੇਖੋ ਸੇਮ ਵਰਕ ਦੀ ਆਪਾਂ ਫੁਲਕਾਰੀ ਰੈਡੀ ਕੀਤੀ ਹੈ। ਚਨੂਨ ਦਾ ਫੈਬਰਿਕ ਰੱਖਿਆ ਇੱਥੇ ਫੁਲਕਾਰੀ 'ਤੇ। ਤੇ ਫੁਲਕਾਰੀ ਵੀ ਬਹੁਤ ਆਮ ਤੁਸੀਂ ਦੇਖਦੇ ਹੋ ਨਾ, ਸਵਾ ਦੋ ਮੀਟਰ ਦੀ ਜਾਂ ਢਾਈ ਮੀਟਰ ਦੀ ਹੁੰਦੀ ਆ, ਆਪਾਂ ਢਾਈ ਮੀਟਰ ਤੋਂ ਵੀ ਉੱਪਰ ਹੀ ਰੱਖੀ ਹੈ ਥੋੜ੍ਹੀ ਜਿਹੀ, ਕਿਉਂਕਿ ਉਹਨਾਂ ਦੀ ਹਾਈਟ ਲੰਬੀ ਹੈਗੀ ਜੀ ਹੈ ਨਾ, ਤੇ ਜਦੋਂ ਸਾਈਡਾਂ ਜਿਹੀਆਂ 'ਤੇ ਰਹਿ ਜਾਂਦੀ ਫੁਲਕਾਰੀ, ਫਿਰ ਉਹ ਸੋਹਣੀ ਵੀ ਨਹੀਂ ਲੱਗਦੀ। ਵੱਡੀ ਸਾਰੀ ਫੁਲਕਾਰੀ ਸੋਹਣੀ ਲੱਗਦੀ ਹੁੰਦੀ। ਦੇਖੋ ਇਸ ਤਰ੍ਹਾਂ ਆਪਾਂ ਨੇ ਇਹ ਫੁਲਕਾਰੀ ਬਣਾਈ ਹੈ। ਇਸ ਤਰ੍ਹਾਂ ਇਹਦਾ ਬਾਰਡਰ ਆ ਗਿਆ ਦੋਨਾਂ ਪੱਲਿਆਂ 'ਤੇ, ਤੇ ਸਿਰ ਵਾਲੀ ਸਾਈਡ ਦੇਖੋ ਇਸ ਤਰ੍ਹਾਂ ਬਰੀਕ ਬਾਰਡਰ ਆ ਗਿਆ, ਤੇ ਵਿਚਕਾਰ ਆਪਾਂ ਇਸ ਤਰ੍ਹਾਂ ਇਹਦੇ ਉਸੇ ਜਿਹੜੇ ਆਪਾਂ ਬਾਜੂ 'ਤੇ ਡਿਜ਼ਾਈਨ ਬਣਾਇਆ, ਤੇ ਵਿਚਕਾਰ ਆਪਾਂ ਇਸੇ ਤਰ੍ਹਾਂ ਹੀ ਇਹਦੇ ਫਲਾਵਰ ਬਣਾ ਕੇ ਨਾ ਤੇ ਵਿੱਚ ਇਹਦੇ ਬੂਟੀ ਆ ਗਈ ਉਹੀ। ਦੇਖੋ ਇਹਦੇ ਵੀ ਆਪਾਂ ਇਸ ਤਰ੍ਹਾਂ ਹੀ ਫਿਨਿਸ਼ਿੰਗ ਪੱਟੀ ਲਗਾਈ ਹੋਈ ਹੈ, ਡਬਲ ਪਾਈਪਿੰਗ। ਦੇਖੋ ਆਪਾਂ ਸੇਮ ਸੂਟ ਨਾਲ ਦੀ ਆਪਾਂ ਨੇ ਫੁਲਕਾਰੀ 'ਤੇ ਕੀਤੀ ਹੋਈ ਹੈ ਫਿਨਿਸ਼ਿੰਗ। ਦੇਖੋ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਾ ਕੇ ਦੁਪੱਟੇ ਨੂੰ ਫਿਨਿਸ਼ ਕੀਤਾ। ਦੇਖੋ ਬਹੁਤ ਸੋਹਣਾ ਬਣਿਆ ਵਾ, ਫੁਲਕਾਰੀ ਬਹੁਤ ਸੋਹਣੀ ਬਣੀ ਹੈ। ਦੇਖੋ ਪੂਰੀ ਹੈਵੀ, ਉਹਨਾਂ ਨੂੰ ਬਹੁਤ ਪਸੰਦ ਆਇਆ। ਬਸ ਉਹਨਾਂ ਨੂੰ ਵੇਟ ਹੈ ਵੀ ਕਿਹੜੇ ਵੇਲੇ ਉਹਨਾਂ ਕੋਲ ਜਾਵੇ ਹੈ ਨਾ, ਤੇ ਵੀਅਰ ਕਰਕੇ ਦੇਖਣ ਸੂਟ ਕਿੱਦਾਂ ਲੱਗਦਾ ਵਾ। ਅਸੀਂ ਤੁਹਾਡੇ ਨੂੰ ਜ਼ਰੂਰ ਅਸੀਂ ਫੋਟੋ ਪਾਵਾਂਗੇ। ਜਦੋਂ ਉਹਨਾਂ ਨੇ ਵੀਅਰ ਕਰਿਆ ਨਾ, ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਤੁਹਾਨੂੰ ਭੇਜਾਂਗੇ ਫੋਟੋ ਜਾਂ ਵੀਡੀਓ, ਤਾਂ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਨਾ ਵੀ ਉਹਨਾਂ ਦੇ ਕਿੱਦਾਂ ਸੂਟ ਲੱਗਦਾ ਸੀ। ਹਾਂਜੀ, ਇੱਕ ਹੋਰ ਸੂਟ ਆਪਣੇ ਉਹ ਜਾਣੇ ਹੈਗੇ ਆ ਕੱਲ੍ਹ, ਉਹ ਵੀ ਪਾਰਸਲ ਲਾਉਣਾ, ਉਹ ਵੀ ਮੈਂ ਦਿਖਾਉਣੀ ਆ ਤੁਹਾਨੂੰ, ਰੈਡੀ ਕੀਤੇ ਵੇ ਆ। ਇਹ ਵਾਲਾ ਸੂਟ ਸੀ, ਇਹ ਵੀ ਕੱਲ੍ਹ ਜਾਣੇ ਹੈਗੇ ਆ, ਅੱਜ ਹੀ ਰੈਡੀ ਕੀਤੇ ਇਹ ਵਾਲੇ ਸੂਟ।
ਹਾਂਜੀ, ਇਹ ਵਾਲਾ ਸੂਟ ਆਪਣੇ ਕੋਲੋਂ ਹੀ ਸੇਲ ਹੋਇਆ, ਤੁਹਾਨੂੰ ਵੀਡੀਓ ਹੋ ਸਕਦਾ ਤੁਹਾਨੂੰ ਵੀਡੀਓ 'ਚ ਦਿਖਾਇਆ ਹੋਵੇ, ਸੂਟ ਆਪਣੇ ਕੋਲੋਂ ਹੀ ਸੇਲ ਹੋਇਆ ਸੀ ਇਹ ਵਾਲਾ। ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਦੇ ਨੈੱਟ ਵਾਲੀ ਲੈਸ ਲਾਤੀ ਹੈ ਘੇਰੇ ਤੇ, ਫਰੰਟ ਬੈਕ ਦੋਨੋਂ ਸਾਈਡ। ਦੇਖੋ, ਸੇਮ ਕਲਰ ਜੋ ਸ਼ਰਟ ਦੇ ਫਲਾਵਰ 'ਚ ਸੀਗੇ ਨਾ ਤੇ ਵੇਸ ਸੀਗਾ ਸ਼ਰਟ ਦਾ, ਤਾਂ ਸੇਮ ਕਲਰ ਦਾ ਆਪਾਂ ਇੱਥੇ ਨੈੱਟ ਵਾਲੀ ਲੈਸ ਲਾਤੀ ਹੈ। ਤੇ ਇਸ ਤਰ੍ਹਾਂ ਆਪਾਂ ਇਹਦੇ ਨੈੱਕ ਤੇ ਬਣਾਤਾ, ਇਸ ਤਰ੍ਹਾਂ ਆਪਾਂ ਇਹਦੇ ਨੈੱਕ ਤੇ ਪੱਟੀ ਲਾਤੀ ਹੈਗੀ ਆ ਲੈਸ ਦੀ, ਤੇ ਇਹਦੀ ਬਾਜੂ ਤੇ ਲੱਗ ਗਈ। ਦੇਖੋ, ਹਾਂਜੀ, ਆਪਾਂ ਫੈਬਰਿਕ ਤੇ ਨਹੀਂ, ਉੱਪਰ ਨਹੀਂ ਲਾਈ ਹੈਗੀ, ਬਾਹਰ ਕੱਢ ਕੇ ਲਾਈ ਹੈ ਇਸ ਤਰ੍ਹਾਂ ਦੀ। ਤੇ ਬਾਂਹ ਥੋੜ੍ਹੀ ਜਿਹੀ ਇਹਦੀ ਖੁੱਲ੍ਹੀ ਰੱਖੀ ਹੈਗੀ ਹੈ, ਛੇ ਸਾਢੇ ਛੇ ਇੰਚ ਹੈ। ਤੇ ਇਸ ਤਰ੍ਹਾਂ ਹੀ ਆਪਾਂ ਇਹਦੇ ਪੌਂਚੇ ਤੇ ਲਾਤੀ ਹੈਗੀ ਹੈ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਪੌਂਚੇ ਤੇ ਲਾਤੀ ਹੈਗੀ ਹੈ ਲੈਸ ਸਲਵਾਰ ਦੇ ਤੇ। ਇਹ ਵਾਲਾ ਮਸਲੀਨ ਦਾ ਦੁਪੱਟਾ ਹੈ। ਹਾਂਜੀ, ਇਹ ਆਪਣੇ ਕੋਲ ਇੱਕ ਸੂਟ ਹੈਗਾ, ਜੇ ਕੋਈ ਭੈਣ ਬਾਈ ਕਰਨਾ ਚਾਹੁੰਦੀ ਹੈ ਇਹਦੇ ਨਾਲ ਦਾ ਸੂਟ ਸੇਮ, ਤਾਂ ਸਾਢੇ ਬਾਰਾਂ ਸੌ ਇਹਦਾ ਪ੍ਰਾਈਜ਼ ਹੈ ਜੀ, ਆ ਸੌਰੀ, ਸਾਢੇ ਤੇਰ੍ਹਾਂ ਸੌ ਪ੍ਰਾਈਜ਼ ਹੈ ਇਹਦਾ। ਜੇ ਕੋਈ ਭੈਣ ਬਾਈ ਕਰਨਾ ਚਾਹੁੰਦੀ ਹੈ, ਤੇਰ੍ਹਾਂ ਸੌ ਪੰਜਾਹ ਰੁਪਏ ਪ੍ਰਾਈਜ਼ ਹੈ, ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ ਵੀ। ਇਹ ਕੱਲ੍ਹ ਪਾਰਸਲ ਲਾਉਣਾ ਜੀ ਆਪਾਂ। ਇਹ ਜਿਹੜਾ ਤੁਹਾਨੂੰ ਮਹਿਰੂਨ ਕਲਰ ਸਿਲਕ ਪਸ਼ਮੀਨੇ ਦਾ ਸੂਟ ਦਿਖਾਇਆ ਸੀ ਨਾ, ਉਹਨਾਂ ਦਾ ਹੀ ਪਾਰਸਲ ਹੈ ਇਹ, ਉੱਧਰ ਜਾਣਾ ਇਹ ਵੀ, ਕੱਲ੍ਹ ਪਾਰਸਲ ਲਾਉਣਾ ਇਹਨਾਂ ਦਾ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਦੇਖੋ, ਇੱਕ ਇਹ ਵਾਲਾ ਸੂਟ ਆਪਣਾ, ਇਹ ਜਿਹੜਾ ਆਰਕੰਡੀ ਦੇ ਸੂਟ ਆਪਣੇ ਕੋਲੇ ਆਏ ਸੀ ਨਾ ਪੇਪਰ ਕਾਟਨ ਦੇ, ਉਹ ਚੀਜ਼ ਉਹ ਵਾਲਾ ਸੂਟ ਹੈ ਜੀ, ਆਪਣੇ ਕੋਲ ਸੇਲ ਹੋਇਆ ਇਹ। ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ। ਆਹ ਦੇਖੋ ਇੱਧਰ, ਇਸ ਤਰ੍ਹਾਂ ਆਪਾਂ ਨੈੱਟ ਵਾਲੀ ਲੈਸ ਲਾ ਕੇ ਨਾ ਤੇ ਨੀਚੇ ਇਹਦੇ ਇਹਦੀ ਫਿਨਿਸ਼ਿੰਗ ਪੱਟੀ ਸੇਮ ਕੱਪੜੇ ਦੀ ਲਾ ਕੇ ਇਹਦੇ ਉੱਪਰ ਆਪਾਂ ਸੀਨ ਲਾਤੀ ਹੈਗੀ ਆ। ਇਹਦੇ ਅੰਦਰ ਲਾ ਕੇ ਨਾ ਉਹ ਪਲੇਨ ਫੈਬਰਿਕ, ਉੱਪਰ ਲੈਸ ਰੱਖ ਕੇ ਇਹਦੇ ਨਾਲ ਅਟੈਚ ਕਰਤਾ। ਦੇਖੋ, ਉੱਪਰ ਇੱਥੇ ਚਾਕ ਤੋਂ ਹਿੱਪ ਤੱਕ ਇੱਦਾਂ ਆਪਾਂ ਡਿਜ਼ਾਈਨ ਕਰਤਾ ਇਹ ਚਾਕਾਂ ਤੇ। ਦੇਖੋ, ਇਹ ਬੈਕ ਫਰੰਟ ਦੋਨੋਂ ਸਾਈਡ ਹੀ ਹੈ। ਹਾਂਜੀ, ਬੈਕ ਫਰੰਟ ਦੋਨੋਂ ਸਾਈਡ ਹੈ। ਇਹ ਇਹ ਡਿਜ਼ਾਈਨ ਨੂੰ ਨਾ ਇੱਦਾਂ ਲੈਸ ਲੱਗੀ ਹੈ, ਬਹੁਤ ਸੋਹਣੀ ਲੱਗਦੀ ਹੈ। ਕਈ ਦੇਖੋ, ਕਈ ਤਾਂ ਆਪਾਂ ਇੱਥੋਂ ਉਹ ਵੀ ਬਣਾ ਦਿੰਦੇ ਹਾਂ ਹੈ ਨਾ, ਇਸ ਤਰ੍ਹਾਂ ਵੀ ਉਹ ਉੱਪਰ ਤਿਕੋਣ ਜਿਹੀ ਵੀ ਬਣਾ ਦਿੰਦੇ ਹੁੰਦੇ ਆ, ਇਸ ਤਰ੍ਹਾਂ ਆ ਜਾਂਦਾ। ਅਤੇ ਕਈ ਇਸ ਤਰ੍ਹਾਂ ਵੀ ਉਹ ਵੀ ਰੱਖ ਦਿੰਦੇ ਹੈਗੇ, ਚੌਰਸ ਹੀ ਰੱਖ ਦਿੰਦੇ ਹੁੰਦੇ ਆ ਇਸ ਤਰ੍ਹਾਂ ਚੌਕ। ਇਹ ਬਹੁਤ ਸੋਹਣਾ ਲੱਗਦਾ, ਮੈਨੂੰ ਵੀ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਸੀ। ਮੈਨੂੰ ਲੱਗਦਾ ਸੀ ਵੀ ਮੈਂ ਵੀ ਆਪਦੇ ਸੂਟ 'ਤੇ ਇੱਕ 'ਤੇ ਕਰਾਂ ਹੈ ਨਾ ਇਹ ਵਾਲਾ ਡਿਜ਼ਾਈਨ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਬਾਜੂ 'ਤੇ ਬਣਾਤਾ। ਇਹਨਾਂ ਨੇ ਹਾਫ ਬਾਜੂ ਰਖਵਾਈ ਹੈਗੀ ਹੈ, ਅੱਠ ਕੁ ਇੰਚ, ਅੱਠ ਸਾਢੇ ਅੱਠ ਇੰਚ ਬਾਜੂ ਰਖਵਾਈ ਇਹਨਾਂ ਨੇ। ਅਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਵਲ ਪਾ ਕੇ ਨਾ ਡਿਜ਼ਾਈਨ ਕਰਤਾ। ਦੇਖੋ ਇਸ ਤਰ੍ਹਾਂ। ਹਾਂਜੀ, ਗੁੰਮ ਪਲੇਟ ਪਾ ਕੇ ਨਾ ਇਸ ਤਰ੍ਹਾਂ ਅੰਦਰ, ਅਤੇ ਇਸ ਤਰ੍ਹਾਂ ਆਪਾਂ ਇਹਨੂੰ ਡਿਜ਼ਾਈਨ ਕਰਤਾ। ਅਤੇ ਇਹਦੇ ਬਾਜੂ 'ਤੇ ਵੀ ਇਸ ਤਰ੍ਹਾਂ ਹੀ ਲੈਸ ਲਾਤੀ ਹੈਗੀ ਹੈ। ਇਸ ਤਰ੍ਹਾਂ ਆਪਾਂ ਇਹਦੀ ਬਾਜੂ 'ਤੇ ਲੈਸ ਲਾਤੀ ਹੈ। ਨੈਕ ਇਹਨਾਂ ਨੇ ਮਤਲਬ ਰਾਊਂਡ ਹੀ ਰਖਵਾਇਆ ਵਾ ਅਤੇ ਪਲੇਨ ਹੀ ਬੋਟਮ ਰਖਵਾਈ ਹੈ। ਹਾਂਜੀ, ਇੱਕ ਇਹ ਵਾਲਾ ਸੂਟ ਸੀਗਾ ਇਹਨਾਂ ਦਾ, ਇਹ ਵੀ ਕੱਲ੍ਹ ਭੇਜਣਾ ਜੀ। ਇਹਨਾਂ ਨੇ ਦੇਖੋ ਚਾਕਾਂ ਵਾਲੀ ਫਰੋਕ ਰਖ ਬਣਵਾਈ ਹੈਗੀ ਹੈ।
ਇਸ ਤਰ੍ਹਾਂ ਘੇਰਾ ਉਹਨਾਂ ਨੇ ਛੋਟਾ ਹੀ ਰਖਵਾਇਆ ਕਿਉਂਕਿ ਉਹ ਜ਼ਿਆਦਾ ਪਤਲੇ ਆ, ਉਹ ਕਹਿੰਦੇ ਜ਼ਿਆਦਾ ਘੇਰਾ ਫਿਰ ਸੋਹਣਾ ਨਹੀਂ ਲੱਗਦਾ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਨਾ ਸਾਈਡਾਂ 'ਤੇ ਤਿੰਨ ਤਿੰਨ ਵਲ ਪਾਏ ਆ। ਇਸ ਤਰ੍ਹਾਂ ਇਹਦੇ ਤਿੰਨ ਤਿੰਨ ਵਲ ਪਾਏ ਹੋਏ ਆ ਸਾਈਡਾਂ 'ਤੇ, ਅਤੇ ਉੱਪਰ ਆਪਾਂ ਇਹਦੇ ਇਸ ਤਰ੍ਹਾਂ ਨੈਕ ਬਣਾਤਾ ਇਹਦਾ ਅਤੇ ਮਲਟੀ ਕਲਰ ਦੀ ਇਹਨੂੰ ਲੈਸ ਦੇਤੀ ਹੈ। ਦੇਖੋ, ਜਿਹੜੇ ਕਲਰ 'ਚ ਇਹ 'ਚ ਸੀਗੇ ਨਾ ਫਲਾਵਰ ਸੀਗੇ ਜਿਹੜੇ ਕਲਰ ਦੇ, ਉਹ ਸੇਮ ਮਲਟੀ ਕਲਰ ਦੀ ਇਹਨੂੰ ਲੈਸ ਦੇਤੀ। ਇਸ ਤਰ੍ਹਾਂ ਆਪਾਂ ਇਹਦਾ ਸਵੀਟ ਹਾਰਟ ਨੈਕ ਬਣਾ ਕੇ ਅਤੇ ਇਸ ਤਰ੍ਹਾਂ ਦੀ ਬਾਜੂ 'ਤੇ ਲੈਸ ਲੱਗੀ ਹੈਗੀ ਹੈ ਅਤੇ ਇਕੱਲੇ ਚਾਕਾਂ 'ਤੇ ਲਾਈ ਹੈ, ਘੇਰੇ 'ਤੇ ਆਪਾਂ ਨੇ ਨਹੀਂ ਲਾਈ ਹੈਗੀ। ਅਤੇ ਪਲੇਨ ਹੀ ਬੋਟਮ ਰੱਖੀ ਇਹਨਾਂ ਨੇ, ਸਟੇਟ ਬੋਟਮ ਰੱਖੀ ਹੋਈ ਹੈ, ਪਲੇਨ ਬੋਟਮ ਰੱਖੀ ਹੈ। ਇਹ ਵੀ ਸੂਟ ਬਹੁਤ ਸੋਹਣਾ ਰੈਡੀ ਹੋਇਆ। ਹਾਂਜੀ, ਇਹਦਾ ਦੁਪੱਟਾ ਡਾਈ ਕਰਵਾਉਣਾ ਕੱਲ੍ਹ ਅਤੇ ਇਹਦਾ ਦੁਪੱਟਾ ਵੀ ਸੇਮ ਕੱਲ੍ਹ ਡਾਈ ਕਰਵਾਉਣਾ ਹੈ ਨਾ, ਅਤੇ ਫਿਰ ਇਹ ਸੂਟ ਭੇਜਣੇ ਹੈਗੇ ਆ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਫੁਲਕਾਰੀ ਵਾਲਾ ਸੂਟ ਕਿੱਦਾਂ ਦਾ ਲੱਗਿਆ ਹੈ ਨਾ। ਅਤੇ ਜੇ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦੇ ਸੂਟ ਡਿਜ਼ਾਇਨ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਫੁਲਕਾਰੀ ਹੈਵੀ ਤੋਂ ਹੈਵੀ ਕਿਸੇ ਵੀ ਵਰਕ 'ਚ, ਤਾਂ ਤੁਸੀਂ ਸਾਨੂੰ ਬੇਝਿਜਕ ਹੋ ਕੇ ਆਪਣਾ ਔਡਰ ਦੇ ਸਕਦੇ ਹੋ ਜੀ। ਅਤੇ ਤੁਹਾਨੂੰ ਕੰਮ ਵਧੀਆ ਸੋਹਣਾ ਕੰਮ ਮਿਲੂਗਾ ਹੈ ਨਾ। ਅਤੇ ਤੁਸੀਂ ਐਂ ਨਾ ਟੈਨਸ਼ਨ ਲਿਆ ਕਰੋ ਹੈ ਨਾ ਵੀ ਅਸੀਂ ਪਹਿਲੀ ਵਾਰ ਕਰਵਾ ਰਹੇ ਹਾਂ ਅਤੇ ਪਤਾ ਨਹੀਂ ਸਾਨੂੰ ਕਿਹੋ ਜਿਹਾ ਕੰਮ ਕਰਕੇ ਦੇਣਗੇ ਨਾ। ਅਤੇ ਕਿਉਂਕਿ ਉਹ ਤਾਂ ਤੁਹਾਡੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਜੀ ਪੇਮੈਂਟ ਕਰਨੀ ਅਤੇ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਤੁਹਾਨੂੰ ਕੰਮ ਦੇਣਾ ਹੈ ਨਾ। ਅਤੇ ਸਾਡਾ ਕੰਮ ਵਧੀਆ ਸਾਫ਼ ਸੁਥਰਾ ਤੁਹਾਨੂੰ ਮਿਲੂਗਾ। ਤੁਸੀਂ ਬੇਝਿਜਕ ਹੋ ਕੇ ਸਾਡੇ ਤੋਂ ਆਪਣਾ ਕੰਮ ਕਰਵਾ ਸਕਦੇ ਹੋ ਜੀ। ਅਤੇ ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਅੱਜ ਦੇ ਦਿਖਾਏ ਹੋਏ ਸੂਟ ਡਿਜ਼ਾਇਨ ਤੁਹਾਨੂੰ ਕਿੱਦਾਂ ਦੇ ਲੱਗੇ। ਅੱਜ ਦੇ ਲਈ ਬਸ ਇੰਨਾ ਹੀ, ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਸੋਹਣੇ ਸੋਹਣੇ ਸੂਟਾਂ ਨਾਲ, ਸੋਹਣੇ ਸੋਹਣੇ ਰੰਗਾਂ ਨਾਲ। ਤਦ ਤੱਕ ਲਈ ਸਤਿ ਸ਼੍ਰੀ।